ਸਾਰਾ ਆਪਣੀਆਂ ਹੀਫਰਾਂ ਦਾ ਪੈਣ ਆ ਗਿਆ। ਇੱਥੇ ਤੱਕ ਭਰਾਵੋ ਜਿਹੜੀਆਂ ਆਪਣੀਆਂ ਹੀਫਰਾਂ ਨੇਗੀਆਂ, ਇਹਨਾਂ ਦਾ ਜਿਹੜਾ ਸੂਆ ਹੈਗਾ ਮਤਲਬ ਅਗਲੇ ਮਹੀਨੇ ਦੇ ਐਂਡ ਤੱਕ ਪੈ ਜਾਊਗਾ। ਜਿਹੜੇ ਇਹਨਾਂ ਦੇ ਆਪਣੇ ਲੇਵੇ ਨੇ, ਜਿਹੜੇ ਮੈਂ ਆਪਣੀ ਚਾਲੀ ਇੱਕ ਸੌ ਸੋਲਾਂ ਨੰਬਰ ਆ, ਤੇ ਤਕਰੀਬਨ ਵੀਰੋ ਆਪਣੀ ਕੋਸ਼ਿਸ਼ ਪੂਰੀ ਹੈਗੀ ਵੀ ਆਪਾਂ ਉਹਦੇ ਵਾਂਗੂ ਇਹ ਸਾਰਿਆਂ ਦੇ ਲੇਵੇ ਬਣਾਉਣੇ ਨੇਗੇ। ਤੇ ਆਹ ਵੀਰੋ ਹੈਗੀ ਆ ਆਪਣੀ ਚਾਲੀ ਇੱਕ ਸੌ ਸੋਲਾਂ ਨੰਬਰ। ਆਦੀ ਕੋਈ ਵੀ ਤੁਹਾਨੂੰ ਇਹੋ ਜੀ ਗਾਂ ਜਾਂ ਆਪਣੀ ਹੀਫਰ ਇਦਾਂ ਦੀ ਨਹੀਂ ਮਿਲੂਗੀ ਜਿਹੜੀ ਸਟ੍ਰੈਸ ਦੇ ਵਿੱਚ ਖੜੀ ਹੈਗੀ ਜਾਂ ਜਿਹੜੀ ਹੌਂਕ ਰਹੀ ਹੈਗੀ। ਵੀ ਫਰੈਸ਼ ਆਪਣੇ ਜਿਹੜੇ ਜਿਵੇਂ ਹੀਫਰਾਂ ਨੇਗੀਆਂ, First Lactation ਵਾਲੀਆਂ ਨੇਗੀਆਂ, ਇਹਨਾਂ ਨੂੰ ਮੈਡੀਸਨ ਵੱਲ ਨਾ ਲੈ ਕੇ ਜਾਵੋ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ ਅੱਜ ਦਾ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਅੱਜ ਆਪਾਂ ਤੁਹਾਨੂੰ ਜਿਹੜੀਆਂ ਆਪਣੀਆਂ ਹੀਫਰਾਂ ਨੇਗੀਆਂ, ਪਹਿਲਾਂ ਵੀ ਆਪਾਂ ਵੀਡੀਓ 'ਚ ਦਿਖਾਇਆ ਵੀ ਕਿੱਦਾਂ ਤਿਆਰ ਹੋ ਰਹੀਆਂ ਨੇ, ਜਿਨ੍ਹਾਂ ਦਾ ਇੱਕ ਮਹੀਨਾ ਰਹਿ ਚੁੱਕਿਆ ਹੁਣ। ਤੇ ਅੱਜ ਵੀਰੋ ਆਪਾਂ ਤੁਹਾਨੂੰ ਦੁਬਾਰਾ ਤੋਂ ਦਿਖਾਉਣੇ ਆਗੇ ਵੀ ਜਿਹੜਾ ਉਹਨਾਂ ਦਾ ਲੇਵਾ ਗਾ ਕਿਸ ਤਰ੍ਹਾਂ ਬਣਿਆਗਾ, ਤੇ ਨਾਲ ਨਾਲ ਥੋੜੀ ਜਿਹੀ ਆਪਾਂ ਤੁਹਾਨੂੰ ਡਾਈਟ ਵੀ ਦੱਸ ਦਾਂਗੇ ਦੁਬਾਰਾ ਤੋਂ ਵੀ ਆਪਾਂ ਇਹਨਾਂ ਨੂੰ ਕੀ ਦੇ ਰਹੇ ਆਂਗੇ। ਤੇ ਭਰਾਵੋ ਇਹ ਸਾਰਾ ਆਪਣੀਆਂ ਹੀਫਰਾਂ ਦਾ ਪੈਣ ਆਗਾ ਜਿਹੜਾ ਤੁਸੀਂ ਦੇਖ ਰਹੇ ਹੋਗੇ। ਇਹਦੇ ਵਿੱਚ ਇੱਕ ਗਾਂ ਗਈ ਜਿਹਨੇ ਦੂਜੇ ਸੂਏ ਸੂਣਾਗਾ, ਤੇ ਬਾਕੀ ਸਾਰੀਆਂ ਹੀਫਰਾਂ ਨੇਗੀਆਂ, ਸਾਰੀਆਂ ਦਾ ਤਕਰੀਬਨ ਜਿਹੜਾ ਸੂਆ ਗਾ ਉਹ ਆਹ ਸਾਲ ਦੇ ਵਿੱਚ ਪੈ ਜਾਊਗਾ। ਇਹਨਾਂ ਦੇ ਵਿੱਚੋਂ ਪੰਜ ਨੇ ਜਿਹੜੀਆਂ ਉਹ ਤਾਂ ਅਗਲੇ ਮਹੀਨੇ ਦੇ ਐਂਡ ਤੱਕ ਉਹਨਾਂ ਦਾ ਸੂਆ ਪੈ ਜਾਣਾਗਾ। ਬਾਕੀ ਦਸੰਬਰ ਦੇ ਵਿੱਚ ਵਿੱਚ ਸਾਰੀਆਂ ਜਿਹੜੀਆਂ ਬਾਕੀ ਹੀਫਰਾਂ ਨੇ ਆਪਣੀਆਂ, ਉਹਨਾਂ ਦਾ ਵੀ ਸੂਆ ਪੈ ਜਾਊਗਾ। ਜਿਹੜੀ ਇਹ ਤੋਂ ਪਹਿਲਾਂ ਆਪਾਂ ਪਿੱਛੇ ਵੀਡੀਓ ਪਾਈ ਹੋਈ ਹੈ ਹੀਫਰਾਂ ਦੀ, ਤੁਸੀਂ ਇੱਕ ਵਾਰ ਨਿਗਾਹ ਮਾਰ ਲਿਓ, ਆਪਾਂ ਨੂੰ ਆਈਡੀਆ ਹੋ ਜਾਊਗਾ ਵੀ ਜਿਹੜੇ ਲੇਵੇ ਨੇਗੇ ਉਹ ਕਿਸ ਤਰ੍ਹਾਂ ਬਣ ਰਹੇ ਨੇਗੇ। ਤੇ ਆਹ ਭਰਾਵੋ ਹੀਫਰ ਆ ਗਈ ਜਿਹੜੀ, ਇਹ ਆਪਣੀ ਤੁਸੀਂ ਦੇਖੋ ਇਹਦਾ ਇਸ ਤਰ੍ਹਾਂ ਦਾ ਲੇਵਾ ਬਣਿਆਗਾ। ਤੇ ਆਹ ਸੈਕਿੰਡ ਵਾਲੀ ਹੈਗੀ ਭਰਾਵੋ। ਜਿਹੜੀ ਆ ਤੀਜੇ ਨੰਬਰ ਤੇ ਵੀਰੋ ਇਹ ਆਪਣੀ ਗਾਂ ਆ ਗਈ, ਮਤਲਬ ਇਹਨੇ ਦੂਜੇ ਸੂਏ ਸੂਣਾਗਾ। ਤੇ ਆਹ ਵੀ ਵੀਰੋ ਆਪਣੀ ਹੀਫਰ ਆ ਗਈ। ਇੱਥੇ ਤੱਕ ਭਰਾਵੋ ਜਿਹੜੀਆਂ ਆਪਣੀਆਂ ਹੀਫਰਾਂ ਨੇਗੀਆਂ, ਇਹਨਾਂ ਦਾ ਜਿਹੜਾ ਸੂਆ ਹੈਗਾ ਮਤਲਬ ਅਗਲੇ ਮਹੀਨੇ ਦੇ ਐਂਡ ਤੱਕ ਪੈ ਜਾਊਗਾ। ਇੱਕ ਦੋ ਤਿੰਨ ਚਾਰ ਪੰਜ ਛੇ ਨੇ ਵੀਰੋ, ਇੱਕ ਇਹਦੇ ਵਿੱਚੋਂ ਗਾਂ ਆ ਗਈ। ਇਹ ਸਾਰੇ ਵੀਰੋ ਜਿਹੜੇ ਇਹਨਾਂ ਦੇ ਆਪਣੇ ਲੇਵੇ ਨੇ, ਜਿਹੜੇ ਮੈਂ ਆਪਣੀ ਚਾਲੀ ਇੱਕ ਸੌ ਸੋਲਾਂ ਨੰਬਰ ਆ ਗਈ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀਡੀਓ ਦੇ ਵਿੱਚ। ਤੇ ਤਕਰੀਬਨ ਵੀਰੋ ਆਪਣੀ ਕੋਸ਼ਿਸ਼ ਪੂਰੀ ਹੈਗੀ ਵੀ ਆਪਾਂ ਉਹਦੇ ਵਾਂਗੂ ਇਹ ਸਾਰਿਆਂ ਦੇ ਲੇਵੇ ਬਣਾਉਣੇ ਨੇਗੇ, ਵੀ ਜਿਵੇਂ ਆਪਣੀ ਉਹ ਚਾਲੀ ਇੱਕ ਸੌ ਸੋਲਾਂ ਨੰਬਰ ਹੀਫਰ ਦਾ ਬਣਿਆ ਹੋਇਆ ਹੈਗਾ। ਆਹ ਵੀਰੋ ਜਿਹੜੀਆਂ ਤਿੰਨ ਨੇਗੀਆਂ, ਇਹਨਾਂ ਦਾ ਹਜੇ ਟਾਈਮ ਪਿਆ ਹੈਗਾ, ਜਿਹੜੀਆਂ ਆਪਣੀਆਂ ਆਹ ਤਿੰਨ ਨੇਗੀਆਂ। ਤੇ ਚੌਥੀ ਆ ਵੀਰੋ ਉਹ ਹਜੇ ਇਹਦੇ ਹੁਣੇ ਟੀਕਾ ਲਗਵਾਇਆ ਆਪਾਂ ਨੇ ਹਜੇ ਤਾਂ ਉਹਦੇ ਫਿਲਹਾਲ। ਤੇ ਬਾਕੀ ਵੀਰੋ ਆਜੋ ਆਪਾਂ ਤੁਹਾਨੂੰ ਦਿਖਾਈਏ ਆਪਣੀਆਂ ਇੱਧਰ ਮਿਲਕਿੰਗ ਵਾਲੀਆਂ ਗਾਵਾਂ। ਗਰਮੀ ਦੇ ਵਿੱਚ ਵੀਰੋ ਕੋਸ਼ਿਸ਼ ਕਰਿਆ ਕਰੋ ਵੀ ਜਿੰਨਾ ਹੋ ਸਕੇ ਵੀ ਆਪਾਂ ਆਹ ਜਿਹੜੇ ਫੋਗਰ ਸਿਸਟਮ ਨੇ ਇਹ ਹੋਣੇ ਚਾਹੀਦੇ ਨੇਗੇ। ਇੱਕ ਵਾਰੀ ਵੀਰੋ ਆਪਾਂ ਨੇ ਪਾਈਪ ਲਾ ਕੇ ਨਾ ਸਾਰੀਆਂ ਗਾਵਾਂ ਦੇ ਉੱਤੇ ਪਾਣੀ ਵੀ ਮਾਰਤਾ, ਤੇ ਉਸ ਤੋਂ ਬਾਅਦ ਵੀਰੋ ਆ ਜਿਹੜੇ ਫੋਗਰ ਨੇਗੇ ਚੱਲ ਰਹੇ ਨੇਗੇ।
ਤੇ ਆਹ ਵੀਰੋ ਹੈਗੀ ਆ ਆਪਣੀ ਚਾਲੀ ਇੱਕ ਸੌ ਸੋਲਾਂ ਨੰਬਰ। ਬਾਕੀ ਵੀਰੋ ਹੁਣ ਆਪਾਂ ਤੁਹਾਨੂੰ ਹੋਰ ਵੀ ਦੱਸ ਦਈਏ ਹੁਣ ਆਪਾਂ ਨੇ ਕੀ ਸਿਸਟਮ ਕਰਿਆਗਾ। ਤੇ ਇੱਕ ਵਾਰੀ ਆਪਾਂ ਚਲੋ ਤੁਹਾਨੂੰ ਦੁਬਾਰਾ ਤੋਂ ਨਾ ਦੱਸ ਕੇ ਲਿਆਉਣੇ ਹੈਗੇ। ਦੇਖੋ ਉਧਰ ਤਾਂ ਆਪਣੀਆਂ ਸਾਰੀਆਂ ਹੀਫਰਾਂ ਨੇਗੀਆਂ ਜਿਨ੍ਹਾਂ ਨੂੰ ਟ੍ਰਾਂਜੈਕਸ਼ਨ ਚੱਲ ਰਹੀ ਹੈਗੀ। ਤੇ ਉਸ ਤੋਂ ਬਾਅਦ ਵੀਰੋ ਇੱਥੋਂ ਲੈ ਕੇ ਆਹ ਸਾਰੀਆਂ ਆਪਣੀਆਂ ਗਾਵਾਂ ਮਿਲਕਿੰਗ ਵਾਲੀਆਂ ਨੇਗੀਆਂ। ਇਹ ਵੀਰੋ ਆਹ ਇੱਕ ਨੰਬਰ ਤੱਕ ਹੈਗੀ, ਇਹਦੇ ਤੱਕ ਆ ਗਈ ਜਿਹੜੀ ਆਪਣੀਆਂ ਸਾਹੀਵਾਲ ਆ ਗਈ, ਪਿੱਛੇ ਜਿਹਦਾ ਸੂਆ ਪਿਆ ਸੀਗਾ। ਤੇ ਅੱਜ ਵੀਰੋ ਇਹ ਹੀਟ 'ਚ ਵੀ ਆ ਗਈ, ਲਗਭਗ ਤੀਹ ਪੈਂਤੀ ਦਿਨਾਂ ਬਾਅਦ ਇਹ ਹੀਟ 'ਚ ਆ ਚੁੱਕੀ ਹੈਗੀ। ਪਰ ਹੁਣ ਇਹਦੇ ਆਪਾਂ ਟੀਕਾ ਨਹੀਂ ਭਰਾਵਾਂਗੇ, ਡੇਢ ਕੁ ਮਹੀਨਾ ਹੋਰ ਜਦੋਂ ਗਰਮੀ ਤਕਰੀਬਨ ਲੰਘੂਗੀ, ਅਗਸਤ ਦਾ ਮਹੀਨਾ ਲੰਘਾ ਕੇ ਸਤੰਬਰ ਦੇ ਐਂਡ ਦੇ ਵਿੱਚ ਜਾ ਕੇ ਆਪਾਂ ਇਹਦੇ ਟੀਕਾ ਲਗਵਾਵਾਂਗੇ। ਤੇ ਆਹ ਵੀਰੋ ਇੱਕ ਦੋ ਤਿੰਨ ਜਿਹੜੀਆਂ ਆਹ ਆਪਣੀਆਂ ਹੈਗੀਆਂ ਨੇ ਸਾਰੀਆਂ ਆਪਾਂ ਨੇ ਹੁਣ ਡਰਾਈ ਕਰਨੀਆਂ ਨੇਗੀਆਂ। ਇਹਦੇ ਵਿੱਚੋਂ ਜਿਹੜੀਆਂ ਆਪਾਂ ਨੇ ਡਰਾਈ ਕਰਤੀਆਂ, ਜਿਵੇਂ ਆਹ ਪਹਿਲੇ ਨੰਬਰ ਵਾਲੀ ਡਰਾਈ ਕਰਤੀ, ਇਹ ਕੱਲ੍ਹ ਕਰੀ ਆਪਾਂ ਨੇ ਵੀਰੋ। ਤੇ ਉਸ ਤੋਂ ਬਾਅਦ ਆਹ ਵੀ ਆਪਣੀ ਡਰਾਈ ਹੈਗੀ ਤੇ ਆਹ ਵੀ ਵੀਰੋ ਆਪਣੀ ਡਰਾਈ ਹੈਗੀ। ਇੱਕ ਦੋ ਤਿੰਨ ਇਹ ਹਜੇ ਆਪਾਂ ਨੇ ਹੁਣ ਡਰਾਈ ਕਰਨੀਆਂ ਨੇਗੀਆਂ। ਇਹਨਾਂ ਦੀ ਤਿਆਰੀ ਹੈ ਜਿਹੜੀ ਚੱਲ ਰਹੀ ਆ। ਇਹਨਾਂ ਦਾ ਇਦਾਂ ਅਲੱਗ ਤੋਂ ਪੈਣ ਬਣਾ ਲਿਆ। ਇਹਨਾਂ ਨੂੰ ਤੂੜੀ ਆਪਾਂ ਜ਼ਿਆਦਾ ਦੇ ਰਹੇ ਹਾਂਗੇ ਤੇ ਜਿਹੜੀ ਫੀਡ ਹੈਗੀ ਬਿਲਕੁਲ ਬੰਦ ਕਰਤੀ। ਸਾਇਲੇਜ ਵੀ ਇਹਨਾਂ ਨੂੰ ਆਪਾਂ ਘੱਟ ਦੇ ਰਹੇ ਹਾਂਗੇ ਵੀ ਜਿਹੜਾ ਇਹਨਾਂ ਦਾ ਦੁੱਧ ਹੈਗਾ ਦਸ ਲੀਟਰ ਤੋਂ ਨੀਚੇ ਆ ਜੇ। ਜਦੋਂ ਦਸ ਲੀਟਰ ਤੋਂ ਨੀਚੇ ਆ ਜਾਊਗਾ ਉਸ ਤੋਂ ਬਾਅਦ ਭਰਾਵੋ ਫਿਰ ਆਪਾਂ ਇਹਨਾਂ ਦਾ ਦੁੱਧ ਆ ਜਿਹੜਾ ਇੱਕ ਵਾਰੀ ਟੈਸਟ ਕਰ ਲਾਂਗੇ, ਸਬ ਕਲੀਨਿਕਲ ਕੋਈ ਮਸਟਾਈਟਸ ਤਾਂ ਨਹੀਂ ਹੈਗੀ। ਵੈਸੇ ਆਪਾਂ ਇੱਕ ਦੋ ਦਿਨਾਂ ਬਾਅਦ ਚੈੱਕ ਕਰ ਲੈਂਦੇ ਆਂਗੇ, ਪਰ ਲਾਸਟ ਵਾਲੇ ਦਿਨ ਸਹੀ ਤਰੀਕੇ ਨਾਲ ਚੈੱਕ ਕਰਕੇ ਉਸ ਤੋਂ ਬਾਅਦ ਭਰਾਵੋ ਲਾ ਕੇ ਐਲ ਇੰਜੈਕਸ਼ਨ ਇਹਨਾਂ ਦੇ ਆਪਾਂ ਟਿਊਬਾਂ ਭਰ ਦਾਂਗੇ ਜਿਹੜੀਆਂ ਤਿੰਨ ਰਹਿ ਗਈਆਂ। ਤੇ ਬਾਕੀ ਵੀਰੋ ਬਹੁਤ ਵੀਰ ਨਾ ਇੱਕ ਚੀਜ਼ ਕਹਿੰਦੇ ਨੇ ਵੀ ਜਿਹੜੀਆਂ ਗਾਵਾਂ ਨੇਗੀਆਂ ਉਹਨਾਂ ਦਾ ਇਨਟੇਕ ਆ ਜਿਹੜਾ ਘੱਟ ਹੈਗਾ, ਫੈਟ ਐਸ ਐਨ ਐਫ ਤਾਂ ਚਲੋ ਬਹੁਤ ਭਰਾ ਕਹਿੰਦੇ ਨੇਗੇ ਵੀ ਬਹੁਤ ਘੱਟ ਆ ਰਹੀ ਹੈਗੀ, ਤਿੰਨ ਦੋ ਤੱਕ ਵੀ ਕਹਿੰਦੇ ਆ ਰਹੀ ਹੈਗੀ। ਤੇ ਉਸ ਤੋਂ ਬਾਅਦ ਜਿਹੜੀਆਂ ਗਾਵਾਂ ਨੇਗੀਆਂ ਤਕਰੀਬਨ ਉਹ ਕਹਿੰਦੇ ਵੀ ਜਦੋਂ ਖਾਂਦੀਆਂ ਨੇਗੀਆਂ ਜੀਭਾਂ ਬਹੁਤ ਬਾਹਰ ਰਹਿੰਦੀਆਂ ਨੇਗੀਆਂ, ਝੂਟੇ ਮਾਰਦੀਆਂ ਨੇਗੀਆਂ। ਤੇ ਵੀਰੋ ਦੇਖੋ ਕੋਈ ਦਵਾਈਆਂ ਜਾਂ ਪ੍ਰੋਡਕਟ ਉਹਨਾਂ ਕੰਮ ਨਹੀਂ ਕਰਨਗੀਆਂ। ਜੇ ਤੁਸੀਂ ਦੇ ਵੀ ਦਵੋਗੇ ਇੱਕ ਦੋ ਮਿੰਟ ਕਰ ਲੈਣਗੇ, ਅੱਧਾ ਘੰਟਾ ਕਰ ਲੈਣਗੀਆਂ ਉਹ ਕੰਮ। ਕੋਈ ਉਹਨਾਂ ਦਾ ਇਹ ਨਹੀਂ ਹੈਗਾ ਵੀ ਉਹ ਆਪਾਂ ਨੂੰ ਸਾਰਾ ਦਿਨ ਗਾਵਾਂ ਨੂੰ ਠੀਕ ਰੱਖਣਗੀਆਂ। ਅਸਲ ਦੇ ਵਿੱਚ ਜਿੰਨਾ ਹੋ ਸਕੇ ਜਿਹੜਾ ਆਹ ਫੋਗਰ ਸਿਸਟਮ ਆਗਾ, ਜਿਵੇਂ ਹੁਣ ਆਪਾਂ ਪਿੱਛੋਂ ਦੀ ਪਾਈਪ ਲੈ ਕੇ ਸਾਰੀਆਂ ਗਾਵਾਂ ਨੇ ਜਿਹੜੀਆਂ ਪਿੱਛੇ ਸਾਰੀਆਂ ਨਮਾਤੀਆਂ ਚੰਗੀ ਤਰ੍ਹਾਂ, ਵੀ ਇਹੀ ਤਿੰਨ ਚਾਰ ਵਾਰ ਕਰੋ, ਸਵੇਰੇ ਕਰੋ, ਦਸ ਗਿਆਰਾਂ ਵਜੇ ਕਰੋ, ਦੋ ਤਿੰਨ ਵਜੇ ਦੁਬਾਰੇ ਕਰੋ, ਸ਼ਾਮ ਨੂੰ ਭਰਾਵੋ ਫੇਰ ਕਰੋ। ਆਪਣਾ ਇਹੀ ਚਾਰ ਪੰਜ ਟਾਈਮ ਆਪਾਂ ਨੇਗੇ ਜਿਹੜੀਆਂ ਇਹ ਕਰਦੇ ਰਹਿਣੇ ਆਗੇ। ਤੇ ਹੁਣ ਆਹ ਜਿਹੜੇ ਫੋਗਰ ਨੇ ਵੀਰੋ ਇਹ ਚੱਲ ਰਹੇ ਨੇਗੇ। ਤੇ ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਦੇਖੋ ਸਾਰੀਆਂ ਗਾਵਾਂ ਦਿਖਾਉਣੇ ਹੈਗੇ, ਸ਼ੁਰੂ ਤੋਂ ਦਿਖਾਉਣੇ ਆ ਵੀਰੋ ਕੱਲੀ ਕੱਲੀ ਗਾਂ ਆਪਾਂ। ਦੇਖੋ ਜਗਾਲੀ ਕਰ ਰਹੀਆਂ ਨੇਗੀਆਂ।
ਕੋਈ ਇਹ ਨਹੀਂ ਹੈਗਾ ਵੀ ਕੋਈ ਵੀ ਗਾਂ ਹੈਗੀ ਜਿਹੜੀ ਹੌਂਕ ਰਹੀ ਹੈਗੀ ਜਾਂ ਵੀ ਉਹ ਕੋਈ ਸਟ੍ਰੈਸ 'ਚ ਆ ਗਈ। ਬਾਕੀ ਖੁਰਲੀ ਦੇ ਵਿੱਚ ਜਿੰਨੇ ਵੀ ਆਪਣੇ ਕੱਖ ਪਾਏ ਹੋਏ ਸੀਗੇ, ਤਕਰੀਬਨ ਜਿੰਨੀ ਲੋੜ ਰਹਿੰਦੀ ਹੈਗੀ ਗਰਮੀ ਦੇ ਵਿੱਚ ਵੀ ਇੰਨਾ ਇਨਟੇਕ ਰਹੇ, ਓਨਾ ਇਹਨਾਂ ਨੇ ਖਾ ਲਿਆ। ਸੱਤ ਵਜੇ ਵੀ ਦੁਬਾਰੇ ਆਪਾਂ ਜਦੋਂ ਦਿਖਾਵਾਂਗੇ ਕੱਖ ਇਹਨਾਂ ਨੂੰ, ਉਦੋਂ ਵੀ ਇਹਨਾਂ ਨੇ ਖਾ ਲੈਣਾਗਾ, ਕਿਉਂਕਿ ਐਦਾਂ ਦਾ ਸਿਸਟਮ ਉਦੋਂ ਵੀ ਰਹੂਗਾ ਸਾਰਾ ਕੁਝ, ਇਹ ਜਿਹੜੇ ਫੋਗਰ ਚੱਲ ਰਹੇ ਨੇਗੇ। ਤੇ ਬਾਕੀ ਵੀਰੋ ਆਹ ਤੁਸੀਂ ਦੇਖ ਸਕਦੇ ਹੋਗੇ ਸਾਰੀਆਂ ਗਾਵਾਂ। ਇੱਕ ਵਾਰੀ ਪਹਿਲਾਂ ਆਪਾਂ ਤੁਹਾਨੂੰ ਨਿਗਾਹ ਮਰਵਾ ਦਈਏ। ਕੋਈ ਵੀ ਤੁਹਾਨੂੰ ਇਹੋ ਜਿਹੀ ਗਾਂ ਜਾਂ ਆਪਣੀ ਹੀਫਰ ਇਦਾਂ ਦੀ ਨਹੀਂ ਮਿਲੂਗੀ ਜਿਹੜੀ ਸਟ੍ਰੈਸ ਦੇ ਵਿੱਚ ਖੜੀ ਹੈਗੀ ਜਾਂ ਜਿਹੜੀ ਹੌਂਕ ਰਹੀ ਹੈਗੀ। ਬਾਕੀ ਵੀਰੋ ਆਹ ਟ੍ਰਾਂਜੈਕਸ਼ਨ ਵਾਲੇ ਨੂੰ ਜਿੰਨੀ ਲੋੜ ਰਹਿੰਦੀ ਹੈਗੀ ਅਚਾਰ ਦੀ ਜਾਂ ਫੀਡ ਦੀ, ਇਹਨਾਂ ਨੂੰ ਤਕਰੀਬਨ ਆਪਾਂ ਜਿਹੜੀ ਹੈਗੀ ਸਾਢੇ ਚਾਰ ਕਿਲੋ ਦੇ ਰਹੇ ਹਾਂਗੇ ਇੱਕ ਨੂੰ। ਤੇ ਜਿੰਨੀ ਇਹਨਾਂ ਦੀ ਰਿਕੁਆਇਰਮੈਂਟ ਹੈਗੀ ਹੈਗੀ ਉਨੀ ਆਪਾਂ ਮਤਲਬ ਇਹ ਆਪਦਾ ਖਾ ਲੈਂਦੇ ਨੇਗੇ, ਇਹਨਾਂ ਦਾ ਇਨਟੇਕ ਹੈਗਾਗਾ। ਕੋਈ ਇਹਨਾਂ ਨੂੰ ਆਪਾਂ ਵਾਈਟ ਮੈਚ ਕੁਝ ਨਹੀਂ ਦੇ ਰਹੇ ਹੈਗੇ। ਮੈਂ ਪਹਿਲਾਂ ਵੀ ਤੁਹਾਨੂੰ ਬਹੁਤ ਕਹਿਣਾ ਹੁੰਦਾ ਵੀਡੀਓ ਦੇ ਵਿੱਚ ਵੀ ਫਰੈਸ਼ ਆਪਣੇ ਜਿਹੜੇ ਜਿਵੇਂ ਹੀਫਰਾਂ ਨੇਗੀਆਂ, First Lactation ਵਾਲੀਆਂ ਨੇਗੀਆਂ, ਇਹਨਾਂ ਨੂੰ ਮੈਡੀਸਨ ਵੱਲ ਨਾ ਲੈ ਕੇ ਜਾਵੋ। ਹਜੇ ਵੀ ਵੀਰ ਬਹੁਤ ਪੁੱਛਦੇ ਨੇ ਵੀ ਲੇਵਾ ਨਹੀਂ ਬਣ ਰਿਹਾ ਹੈਗਾ, ਵੀ ਆਪਾਂ ਕੀ ਉਹਨਾਂ ਨੂੰ ਪ੍ਰੋਡਕਟ ਦਈਏ। ਮੈਂ ਵੀਰੋ ਤੁਹਾਨੂੰ ਫੇਰ ਉਹੀ ਚੀਜ਼ ਕਹਿਣਾ ਹੁੰਦਾ ਵੀ ਟ੍ਰਾਂਜੈਕਸ਼ਨ ਜਿਹੜੀ ਹੈਗੀ ਉਹ ਤੇ ਜ਼ੋਰ ਰੱਖੋ, ਹਰਾ ਚਾਰਾ ਜਿਹੜਾ ਉਹ ਗੁੱਡ ਕੁਆਲਿਟੀ ਦਾ ਦਵੋ ਤੁਸੀਂ ਲਿਆ ਕੇ। ਆਪਾਂ ਨੇ ਸਪੈਸ਼ਲ ਦੱਸਿਆ ਵੀ ਹੋਇਆਗਾ ਵੀ ਜੇ ਸਾਇਲੇਜ ਨਹੀਂ ਹੈਗਾ ਤਾਂ ਚੋਕਰ ਤੇ ਮੱਕੀ ਦੇ ਦਾਣੇ ਨਾਲ ਟ੍ਰਾਂਜੈਕਸ਼ਨ ਕਿਵੇਂ ਤੁਸੀਂ ਮਿਕਸ ਕਰਕੇ ਖਵਾਉਣੀ ਹੈਗੀ। ਤੇ ਇਹ ਤੇ ਵੀਰੋ ਵੱਧ ਫੋਕਸ ਰੱਖੋ। ਜਿਹੜੇ ਇਹ ਪ੍ਰੋਡਕਟ ਨੇ ਨਾ, ਇਹ ਜਦੋਂ ਥਣਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈਗੀ, ਲੇਵਾ ਉੱਚਾ ਨੀਵਾਂ ਹੋ ਜਾਂਦਾਗਾ, ਫਿਰ ਉਹ ਇੱਕ ਸਪੋਰਟ ਲਈ ਆਪਾਂ ਨੂੰ ਟ੍ਰਾਂਜੈਕਸ਼ਨ ਦੇ ਨਾਲ ਦੇਣਾ ਪੈਂਦਾਗਾ। ਫਿਰ ਉਦੋਂ ਉਹਨਾਂ ਚੀਜ਼ਾਂ ਦਾ ਆਪਾਂ ਨੂੰ ਰਿਜ਼ਲਟ ਆ ਜਿਹੜਾ ਮਿਲ ਜਾਂਦਾਗਾ, ਉਹ ਐਦਾਂ ਗਾ ਵੀਰੋ। ਬਾਕੀ ਵੀਰੋ ਫੀਡ ਦਾ ਵੀ ਆਪਾਂ ਤੁਹਾਨੂੰ ਦਿਖਾਈਏ। ਤੇ ਆਹ ਵੀਰੋ ਟ੍ਰਾਂਜੈਕਸ਼ਨ ਜਿਹੜੀ ਪਲੱਸ ਹੈਗੀ ਚੱਲ ਰਹੀ ਹੈਗੀ ਆਪਣੀ। ਆਪਣਾ ਮੇਨ ਜ਼ੋਰ ਇਹ ਤੇ ਰਹਿੰਦਾਗਾ ਔਰ ਆਪਾਂ ਨੂੰ ਵੀਰੋ ਇਹਦਾ ਰਿਜ਼ਲਟ ਮਿਲਦਾਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ, ਜੇ ਅੰਡਰ ਡੋਜ਼ ਦਵਾਂਗੇ ਆਪਾਂ ਫੇਰ ਨਹੀਂ ਇਹਦਾ ਰਿਜ਼ਲਟ ਮਿਲਦਾ ਆਪਾਂ ਨੂੰ। ਮੰਨ ਲਓ ਹੁਣ ਜਿਵੇਂ ਚਾਰ ਸਾਢੇ ਚਾਰ ਕਿਲੋ ਦੀ ਰਿਕੁਆਇਰਮੈਂਟ ਆ ਲਾਸਟ ਵਾਲੇ ਮੰਥ ਦੇ ਵਿੱਚ ਤੇ ਆਪਾਂ ਦੇ ਰਹੇ ਹਾਂ ਦੋ ਕਿਲੋ, ਫਿਰ ਵੀਰੋ ਇਹਦਾ ਰਿਜ਼ਲਟ ਨਹੀਂ ਮਿਲੂਗਾ। ਤਿੰਨ ਕਿਲੋ ਇਹ ਆਪਾਂ ਨੇ ਅੱਠਵੇਂ ਮਹੀਨੇ 'ਚ ਦੇਣੀ ਹੈਗੀ ਤੇ ਸਾਢੇ ਚਾਰ ਕਿਲੋ ਲਗਭਗ ਚਾਰ ਤੋਂ ਸਾਢੇ ਚਾਰ ਕਿਲੋ ਤੁਹਾਨੇ ਲਾਸਟ ਮੰਥ ਦੇ ਵਿੱਚ ਦੇਣੀ ਹੈਗੀ। ਫੇਰ ਜਾ ਕੇ ਕਿਤੇ ਲੇਵਾ ਵਧੀਆ ਬਣੂਗਾ। ਫਿਰ ਮਤਲਬ ਇਹ ਲਾ ਲਓ ਵੀ ਤੁਸੀਂ ਦੁੱਧ ਤੇ ਵੀ ਗਾਵਾਂ ਆਪਣੀਆਂ ਜਲਦੀ ਆਉਣਗੀਆਂ, ਤਾਂ ਨਾਲੇ ਕੋਈ ਜੇਰ ਦੀ ਸਮੱਸਿਆ ਨਹੀਂ ਆਊਗੀ ਤੇ ਨਾਲੇ ਭਰਾਵੋ ਕੋਈ ਵੀ ਐਕਸਟਰਾ ਚੀਜ਼ਾਂ ਫਿਰ ਆਪਾਂ ਨੂੰ ਦੇਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ।
ਆਪਣੀ ਚੱਲੂਗੀ ਚਵਾਈ ਥੋੜੇ ਕੁ ਟਾਈਮ ਨੂੰ, ਤੇ ਪੂਰੀਆਂ ਇਹ ਠੰਡੀਆਂ ਹੋ ਚੁੱਕੀਆਂ ਨੇਗੀਆਂ। ਤੇ ਵੀਰੋ, ਜਿਹੜੀ ਫੈਟ ਐਸਐਨਐਫ ਆ ਗਈ ਨਾ, ਆਟੋਮੈਟਿਕ ਹੀ ਆਪਣੀ ਚਾਰ ਪਲੱਸ ਰਹਿੰਦੀ ਹੈਗੀ, ਚਾਰ ਜ਼ੀਰੋ ਤੋਂ ਉੱਪਰ ਰਹਿੰਦੀ ਹੈਗੀ। ਉਹਦਾ ਮੇਨ ਕਾਰਨ ਇਹੀ ਹੈਗਾ ਵੀ ਹੁਣ ਤੁਸੀਂ ਲਾ ਲਓ ਵੀ ਇਹ ਸਟ੍ਰੈਸ ਫ੍ਰੀ ਹੋ ਕੇ ਦੁੱਧ ਦੇਣਗੀਆਂ। ਤੇ ਜੇ ਹੁਣ ਇਹੀ ਗਾਵਾਂ ਵੀਰੋ ਮੰਨ ਲਓ ਜੀਭਾਂ ਇਹਨਾਂ ਦੀਆਂ ਬਾਹਰ ਰਹਿਣਗੀਆਂ, ਹੌਂਕਣਗੀਆਂ ਤੇ ਐਦਾਂ ਦਾ ਕੋਈ ਸਿਸਟਮ ਨਹੀਂ ਹੋਊਗਾ, ਫਿਰ ਫੈਟ ਆਟੋਮੈਟਿਕ ਹੀ ਘਟੂ ਇਹਨਾਂ ਦੀ। ਫਿਰ ਆਪਾਂ ਚਾਹੇ ਜਿੰਨਾ ਮਰਜ਼ੀ ਵਧੀਆ ਕੁਆਲਿਟੀ ਦੀ ਫੀਡ ਦੇ ਲਈਏ, ਚਾਹੇ ਜਿੰਨੇ ਮਰਜ਼ੀ ਆਪਾਂ ਦੇ ਲਈਏ ਪ੍ਰੋਡਕਟ, ਤੁਸੀਂ ਚਾਹੇ ਇਹ ਪ੍ਰੈਕਟੀਕਲ ਕਰਕੇ ਦੇਖ ਲਓ, ਫੈਟ ਕਦੇ ਨਹੀਂ ਵਧੂਗੀ। ਸਿਰਫ ਫੈਟ ਵਧਣ ਦਾ ਤਰੀਕਾ ਜਿਹੜਾ ਹੈਗਾਗਾ ਵੀ ਆਹ ਇਹਨਾਂ ਦਾ ਸਿਸਟਮ ਵਧੀਆ ਹੋਣਾ ਚਾਹੀਦਾ ਹੈਗਾ, ਕੂਲਿੰਗ ਸਿਸਟਮ ਵਧੀਆ, ਸਟ੍ਰੈਸ ਫ੍ਰੀ ਹੋ ਕੇ ਰਹਿਣ ਇਹ, ਤੇ ਫੇਰ ਭਰਾਵੋ ਫੈਟ ਐਸਐਨਐਫ ਆ ਜਿਹੜੀ ਵਧੀਆ ਆਊਗੀ। ਆਪਣੀਆਂ ਹੀਫਰਾਂ ਨੇਗੀਆਂ, ਦੁਬਾਰਾ ਤੋਂ ਫੇਰ ਇੱਕ ਵਾਰੀ ਆਪਾਂ ਇਹਨਾਂ ਦੀ ਸੂਣ ਤੋਂ ਪਹਿਲਾਂ ਵੀਡੀਓ ਬਣਾਵਾਂਗੇ ਤੇ ਵੀ ਕਿੱਦਾਂ ਦਾ ਇਹਨਾਂ ਦਾ ਲੇਵਾ ਜਿਹੜਾ ਫੇਰ ਇੰਪਰੂਵਮੈਂਟ ਹੋ ਗਿਆ। ਦਸ ਕੁ ਦਿਨਾਂ ਤੱਕ ਆਪਾਂ ਦੁਬਾਰਾ ਤੋਂ ਫੇਰ ਇਹਨਾਂ ਦਾ ਹੈਗਾ ਜਿਹੜਾ ਆਪਾਂ ਦੁਬਾਰਾ ਤੋਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਮੈਂ ਤਾਂ ਇਹ ਬਾਰ-ਬਾਰ ਦਿਖਾਉਣਾ ਹੁੰਦਾਗਾ ਵੀ ਜਿਹੜੇ ਵੀਰ ਕੋਲ ਗਾਵਾਂ ਹੈਗੀਆਂ ਨੇਗੀਆਂ ਵੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗੇ ਵੀ ਆਪਾਂ ਜੇ ਟ੍ਰਾਂਜੈਕਸ਼ਨ ਪਲੱਸ ਹੋ ਗਈ ਤੇ ਜਾਂ ਆਪਣਾ ਸਾਈਲੇਜ ਹੋ ਗਿਆ, ਵੀ ਇਹ ਜਿਹੜੀ ਨਿਊਟ੍ਰੀਸ਼ਨ ਵਾਲੀ ਡਾਈਟ ਹੈਗੀ ਜੇ ਇਹ ਸਹੀ ਕਰਕੇ ਦਵਾਂਗੇ ਤਾਂ ਵੀ ਆਪਾਂ ਨੂੰ ਕਿੰਨਾ ਵਧੀਆ ਰਿਜ਼ਲਟ ਮਿਲੂਗਾ। ਤੇ ਨਾਲੇ ਦੁੱਧ ਵੀ ਵੀਰੋ ਆਪਾਂ ਚੰਗਾ ਲੈ ਸਕਦੇ ਆਂਗੇ ਸੂਣ ਤੋਂ ਬਾਅਦ, ਤੇ ਨਾਲੇ ਵੀਰੋ ਲੇਵਾ ਹੈਗਾ ਜਿਹੜਾ ਬਹੁਤ ਵਧੀਆ ਸ਼ੇਪ 'ਚ ਬਣਦਾ ਹੈਗਾ, ਐਨੀਮਲਾਂ ਦੀ ਹੈਲਥ ਵੀ ਚੰਗੀ ਰਹਿੰਦੀ ਹੈਗੀ, ਬੀ ਸੀ ਐਸ ਮੇਨਟੇਨ ਰਹਿੰਦਾ ਹੈਗਾ ਤੇ ਐਨੀਮਲ ਜਲਦੀ ਬਿਮਾਰ ਵੀ ਨਹੀਂ ਹੁੰਦਾ ਹੈਗਾ, ਇਮਿਊਨਿਟੀ ਸਟਰੋਂਗ ਰਹੂਗੀ ਤੇ ਉਹਦੇ ਕਰਕੇ ਭਰਾਵੋ ਜਿਹੜਾ ਐਨੀਮਲ ਆ ਉਹ ਪੂਰਾ ਆਪਣਾ ਐਕਟਿਵ ਰਹਿੰਦਾ ਹੈਗਾ। ਬਾਕੀ ਤੁਹਾਨੂੰ ਇੱਕ ਵਾਰੀ ਆਪਾਂ ਆਪਣੇ ਹੀਫਰਾਂ ਦਾ ਜਿਹੜਾ ਦਿਖਾਉਣੇ ਹੈਗੇ ਇੱਧਰ ਦੀ, ਤੁਸੀਂ ਨਿਗਾਹ ਮਾਰ ਲਓ।